ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਮੈਚਿੰਗ ਔਰਗੈਂਜ਼ਾ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲਾ ਜਿਹੜਾ ਸੂਟ ਹੈਗਾ, ਬਨਾਰਸੀ ਜਿਹੜੀ ਔਰਗੈਂਜ਼ਾ ਦੀ ਸ਼ਰਟ ਹੋਏਗੀ, ਪਲੇਨ ਔਰਗੈਂਜ਼ਾ ਦੀ ਬਾਟਮ ਹੋਏਗੀ। ਇਹ ਵਾਲਾ ਜਿਹੜਾ ਸਟਾਫ ਹੋਏਗਾ ਕ੍ਰਸ਼ ਦਾ ਹੋਏਗਾ, ਜਿਹੜਾ ਕ੍ਰਸ਼ ਦੀ ਜਿਹੜੀ digital print ਦੀ ਸ਼ਰਟ ਹੋਏਗੀ ਤੇ ਨਾਲ ਸਿਮਰ ਦੀ ਬਾਟਮ ਹੋਏਗੀ। ਦੋਹਾਂ ਦੀ ਜਿਹੜੀ ਕੱਟ ਹੋਏਗੀ ਉਹ ਢਾਈ ਢਾਈ ਮੀਟਰ ਰਹਿਣ ਵਾਲੀ ਹੈ। ਪ੍ਰਾਈਸ ਹੋਏਗਾ ਚੌਦਾਂ ਸੌ ਨੜਿਨਵੇਂ ਰੁਪਏ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਔਰਗੈਂਜ਼ਾ ਦਾ ਹੋਏਗਾ, pure organja ਦਾ ਜਿਹੜਾ ਹੋਏਗਾ ਫੈਬਰਿਕ ਹੋਏਗਾ ਸ਼ਰਟ ਦਾ ਡਾਟਸ ਵਾਲਾ, ਪਲੱਸ ਲਹਿਰੀਆ ਦਾ ਜਿਹੜਾ ਹੋਏਗਾ ਉਹ ਬਾਟਮ ਦਾ ਸਟਾਫ ਹੋਏਗਾ। ਢਾਈ ਢਾਈ ਮੀਟਰ ਦੀ ਕੱਟ ਹੋਈ। ਤੁਸੀਂ ਦੁਪੱਟਾ ਸ਼ਰਟ ਵੀ ਬਣਾ ਸਕਦੇ ਹੋ ਜਾਂ ਤੁਸੀਂ ਸ਼ਰਟ ਔਰ ਬਾਟਮ ਦੋਨੋਂ ਬਣਾ ਸਕਦੇ ਹੋ। ਇਹ ਵਾਲਾ ਜਿਹੜਾ ਫੈਬਰਿਕ ਹੈਗਾ ਆ, ਇਹ ਔਰਗੈਂਜ਼ਾ ਦਾ ਜਿਹੜਾ ਹੋਏਗਾ, digital print ਦੀ ਸ਼ਰਟ ਹੋਏਗੀ, ਔਰਗੈਂਜ਼ਾ ਦੀ ਹੀ ਬਾਟਮ ਹੋਏਗੀ। ਪੰਦਰਾਂ ਉਣੰਜਾ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ, ਵਿਦਆਊਟ ਦੁਪੱਟਾ ਰਹਿਣ ਵਾਲੇ ਆ। ਦੋਹਾਂ ਦੀ ਜਿਹੜੀ ਕੱਟ ਹੋਏਗੀ ਉਹ ਢਾਈ ਢਾਈ ਮੀਟਰ ਰਹਿਣ ਵਾਲੀ ਹੈਗੀ ਆ। ਤੇ ਤੁਸੀਂ ਜੇਕਰ ਟਾਈ ਐਂਡ ਡਾਈ ਦੇ ਨਾਲ ਦੁਪੱਟਾ ਵੀ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ, ਬਟ ਉਹਦੇ ਲਈ ਐਕਸਟਰਾ ਹੈਗਾ ਜਿਹੜਾ ਪੇ ਕਰਨਾ ਪਏਗਾ। ਇਹ ਵਾਲੇ ਜਿਹੜੇ ਸੂਟ ਹੋਣਗੇ ਕਾਟਨ ਦੇ ਉੱਪਰ ਹੋਣਗੇ, ਟੈਬੀ ਲਾਈਨਿੰਗ ਦਾ ਜਿਹੜਾ ਸਟਾਫ ਰਹਿਣ ਵਾਲਾ। ਸੱਤ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲ ਜਾਏਗਾ। ਇਹ ਵਾਲਾ ਜਿਹੜਾ ਸਟਾਫ ਹੈਗਾ ਇਹ ਕਾਟਨ ਦਾ ਹੋਏਗਾ, digital print ਕਾਟਨ ਦੀ ਸ਼ਰਟ ਹੋਏਗੀ, ਬਾਟਮ ਦੇ ਉੱਪਰ ਵਰਕ ਆਏਗਾ ਤੇ ਨਾਲ ਹੀ ਦੁਪੱਟਾ ਰਹਿਣ ਵਾਲਾ digital print ਦੇ ਉੱਪਰ। ਪ੍ਰਾਈਸ ਹੋਏਗਾ ਨੌ ਸੌ ਨੜਿਨਵੇਂ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜਾਣਗੇ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟ ਹੈਗੇ ਇਹ ਮਰਵਰੀ ਕਾਟਨ ਦਾ ਜਿਹੜਾ ਸਟਾਫ ਰਹਿਣ ਵਾਲੇ ਐਸ ਕੇ ਬ੍ਰਾਂਡ ਦਾ ਹੋਏਗਾ, digital print ਦੀ ਸ਼ਰਟ ਹੋਏਗੀ, ਪਲੇਨ ਬਾਟਮ ਹੋਏਗੀ। ਬਾਰਾਂ ਪੰਜਾਹ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ, ਪਲੇਨ ਬਾਟਮ ਰਹਿਣ ਵਾਲੀ ਹੈਗੀ, ਢਾਈ ਢਾਈ ਮੀਟਰ ਦੋਹਾਂ ਦੀ ਕੱਟ ਹੋਏਗੀ, ਵਿਦਆਊਟ ਦੁਪੱਟਾ ਰਹਿਣਗੇ। ਜੇਕਰ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਉਹਦੇ ਲਈ ਤੁਹਾਨੂੰ ਹੈਗਾ ਜਿਹੜਾ ਐਕਸਟਰਾ ਪੇ ਕਰਨਾ ਪਏਗਾ। ਇਹਨਾਂ ਵਿੱਚ ਕਲਰ।